ਹਾਂਜੀ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਸਾਰੇ? ਆਸ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ। ਅੱਜ ਮੈਂ ਤੁਹਾਡੇ ਵਾਸਤੇ ਇੱਕ ਵਾਰ ਫਿਰ ਤੋਂ ਛੋਟੀ ਜਿਹੀ ਕਲੈਕਸ਼ਨ ਲੈ ਕੇ ਹਾਜ਼ਰ ਹੋਈ ਹਾਂ। ਜਿਵੇਂ ਕਿ ਤੁਸੀਂ ਸਾਡਾ ਫਸਟ ਸੂਟ ਦੇਖ ਰਹੇ ਹੋ, ਇਹ ਸਾਨੂੰ ਫੈਬਰਿਕ ਜਿਹੜਾ ਆ ਕਸਟਮਰ ਨੇ ਦਿੱਤਾ ਸੀ। ਇਹ ਸੈਲਫ ਵੀਵਿੰਗ ਵਾਲਾ ਫੈਬਰਿਕ ਆ ਜੀ। ਬਹੁਤ ਹੀ ਪਿਆਰਾ ਜਿਹਾ ਆਈਸ ਬਲੂ ਜਿਹਾ ਕਲਰ ਹੈ ਸੂਟ ਦਾ ਤੇ ਮਤਲਬ ਬਹੁਤ ਸੋਹਣਾ ਜਿਹਾ ਇਹ ਤੁਸੀਂ ਬਨਾਰਸੀ ਟਾਈਪ ਸੂਟ ਹੈਗਾ ਹੈ ਜੀ ਇਹ, ਤੇ ਵੈਸੇ ਬਨਾਰਸੀ ਨਹੀਂ ਆ। ਇਹ ਸਾਨੂੰ ਕਸਟਮਰ ਨੇ ਦਿੱਤਾ ਸੀ। ਅਸੀਂ ਬਹੁਤ ਹੀ ਸੋਹਣਾ ਅਸੀਂ ਜਿਹੜਾ ਇਹਦੇ ਨਾਲ ਸਾਨੂੰ ਕਸਟਮਰ ਨੇ ਜਿਹੜਾ ਆ ਨਾਲ ਪਲੇਨ ਬਾਟਮ ਦਿੱਤੀ ਸੀ। ਠੀਕ ਹੈ ਜੀ, ਪਲੇਨ ਬਾਟਮ ਦਿੱਤੀ ਸੀ। ਅਸੀਂ ਇਹਦੀ ਬਾਟਮ ਤੇ ਬਹੁਤ ਹੀ ਸੋਹਣਾ ਜਿਹਾ ਅਸੀਂ ਇਹਦੀ ਪੈਂਟ ਰੈਡੀ ਕੀਤੀ ਹੈ। ਬਹੁਤ ਸੋਹਣਾ ਅਸੀਂ ਵਰਕ ਕੀਤਾ ਆ, ਬਹੁਤ ਹੀ ਪਿਆਰਾ ਅਸੀਂ ਵਰਕ ਕੀਤਾ ਹੈ ਜੀ। ਠੀਕ ਹੈ ਜੀ, ਇਹ ਪਲੇਨ ਬਾਟਮ ਸੀ। ਅਸੀਂ ਫਿਰ ਬਾਟਮ ਨਾਲ ਦੇ ਫੈਬਰਿਕ ਦਾ ਹੀ ਪੈਚ ਲਗਾ ਕੇ ਸਲੀਵਸ ਤੇ ਵਰਕ ਕੀਤਾ ਹੈ ਜੀ। ਬਹੁਤ ਹੀ ਸੋਹਣਾ ਅਸੀਂ ਸਲੀਵਸ ਤੇ ਵਰਕ ਕੀਤਾ ਹੈ ਤੇ ਅਸੀਂ ਇਹਦਾ ਨੈਕ ਵੀ ਬਹੁਤ ਸੋਹਣਾ ਡਿਜ਼ਾਈਨ ਕੀਤਾ ਹੈ ਜੀ। ਤੁਸੀਂ ਦੇਖ ਸਕਦੇ ਹੋ, ਪਲੇਨ ਫੈਬਰਿਕ ਲਗਾ ਕੇ ਬਾਟਮ ਨਾਲ ਦਾ ਅਸੀਂ ਵਿੱਚ ਲੇਸ ਫਿਲ ਕੀਤੀ ਹੈ ਜੀ। ਠੀਕ ਹੈ ਜੀ, ਬੈਕ ਤੋਂ ਅਸੀਂ ਕੀ ਹੋਲ ਰੱਖਿਆ ਹੈ। ਬਹੁਤ ਹੀ ਸੋਹਣਾ ਅਸੀਂ ਏ ਲਾਈਨ ਜਿਹਾ ਕਰਕੇ ਥੋੜਾ ਜਿਹਾ ਅਸੀਂ ਲੂਜ਼ ਜਿਹਾ ਕਰਕੇ ਇਹਨੂੰ ਰੈਡੀ ਕੀਤਾ ਹੈ ਜੀ। ਬਹੁਤ ਹੀ ਸੋਹਣਾ ਇਹ ਸੂਟ ਜਿਹੜਾ ਆ ਇਹ ਬਣ ਕੇ ਰੈਡੀ ਹੋਇਆ। ਇਹਦੇ ਨਾਲ ਪਿਓਰ ਔਰਗੈਂਜ਼ਾ ਦਾ ਆਪਾਂ ਦੁਪੱਟਾ ਰੱਖਿਆ ਆ। ਉਹਨੂੰ ਵੀ ਆਪਾਂ ਬਹੁਤ ਹੀ ਸੋਹਣੀ ਜਿਹੜੀ ਆ ਲੇਸ ਦੇ ਕੇ, ਉਹੀ ਲੇਸ ਜਿਹੜੀ ਆਪਾਂ ਸੂਟ ਤੇ ਡਿਜ਼ਾਈਨ ਕੀਤਾ ਸੀ ਤੇ ਉਹਨੂੰ ਆਪਾਂ ਸੂਟ ਦੇ ਫੈਬਰਿਕ ਦੇ ਹੀ ਜਿਹੜੀ ਆ ਫੇਸਿੰਗ ਦਿੱਤੀ ਹੈ ਜੀ। ਬਹੁਤ ਹੀ ਸੋਹਣੀ ਜਿਹੜੀ ਆ ਲੁੱਕ ਹੈ ਸੂਟ ਦੀ, ਆਲ ਓਵਰ ਜਿਹੜੀ ਲੁੱਕ ਆ ਇਹਦੀ ਆਉਣ ਵਾਲੀ ਹੈ ਜੀ। ਬਹੁਤ ਸੋਹਣਾ ਸੂਟ। ਸਾਡਾ ਨੈਕਸਟ ਸੂਟ ਆ ਜੀ, ਇਹ ਵੀ ਬਹੁਤ ਸੋਹਣਾ ਹੈ। ਜਿਵੇਂ ਤੁਸੀਂ ਸਾਡੀ ਲਾਸਟ ਵੀਡੀਓ ਵੀ ਦੇਖੀ ਹੋਏਗੀ ਕਿ ਅਸੀਂ ਪ੍ਰਿੰਟ ਸੂਟ ਨੂੰ ਬਹੁਤ ਮਤਲਬ ਪ੍ਰੈਫਰ ਦਿੰਦੇ ਆ, ਕਿਉਂਕਿ ਪ੍ਰਿੰਟ ਜਿਹੜਾ ਆ ਉਹ ਲਾਜ਼ਮੀ ਆ। ਪ੍ਰਿੰਟ ਤੋਂ ਬਿਨਾਂ ਆਪਾਂ ਨਹੀਂ ਕੰਮ ਕਰ ਸਕਦੇ। ਪ੍ਰਿੰਟ ਆਪਾਂ ਲੇਡੀਜ਼ ਜਿਹੜੀਆਂ ਵਾ ਪ੍ਰਿੰਟਸ ਤੋਂ ਬਿਨਾਂ ਆਪਾਂ I think survive ਹੀ ਨਹੀਂ ਕਰ ਸਕਦੇ। ਤੇ ਇਹ ਆਪਾਂ ਪ੍ਰਿੰਟ ਨੂੰ ਡਿਜ਼ਾਈਨ ਕੀਤਾ ਹੈ ਜੀ। ਬਹੁਤ ਸੋਹਣਾ ਆਪਾਂ ਜਿਹੜਾ ਆ ਇਹ ਪਾਕਿਸਤਾਨੀ ਜਿਹਾ ਆਪਾਂ ਸੂਟ ਰੈਡੀ ਕੀਤਾ ਆ। ਬਹੁਤ ਸੋਹਣਾ ਖੁੱਲਾ ਜਿਹਾ ਰੱਖ ਕੇ ਆਪਾਂ ਇਹਦੇ ਬਾਟਮ ਨਾਲ ਦਾ ਜਿਹੜਾ ਫੈਬਰਿਕ ਲਗਾ ਕੇ ਆਪਾਂ ਬਹੁਤ ਸੋਹਣੀ ਐਮਬ੍ਰੋਇਡਰੀ ਕੀਤੀ ਹੈ। ਬਹੁਤ ਹੀ ਸੋਹਣਾ ਪ੍ਰਿੰਟ ਸੂਟ ਆ ਜੀ, ਗਰਲੀ ਜਿਹਾ ਤੁਸੀਂ ਕਹਿ ਸਕਦੇ ਹੋ। ਬਹੁਤ ਸੋਹਣਾ ਪ੍ਰਿੰਟ ਆ। ਠੀਕ ਹੈ ਜੀ, ਬਹੁਤ ਪਿਆਰਾ। ਤਾਂ ਆਪਾਂ ਅੱਗੇ ਪਿੱਛੇ ਦੋਨੋਂ ਘੇਰਿਆਂ ਤੇ ਇਹਦਾ ਵਰਕ ਕੀਤਾ ਹੈ ਜੀ। ਬਹੁਤ ਸੋਹਣਾ ਆਪਾਂ ਜਿਹੜਾ ਕੰਮ ਕੀਤਾ ਆ। ਠੀਕ ਹੈ ਜੀ, ਇਹਦੀ ਆਪਾਂ ਸਲੀਵਸ ਵੀ ਬੈਲ ਸਲੀਵਸ ਰੱਖ ਕੇ ਆਪਾਂ ਸਲੀਵਸ ਤੇ ਵੀ ਬਹੁਤ ਸੋਹਣਾ ਕੰਮ ਕੀਤਾ ਹੈ ਜੀ। ਠੀਕ ਹੈ ਜੀ, ਬਹੁਤ ਸੋਹਣਾ ਆਪਾਂ ਇਹਦੀ ਸਲੀਵਸ ਤੇ ਵੀ ਵਰਕ ਕੀਤਾ ਹੈ। ਬਹੁਤ ਹੀ ਪਿਆਰਾ ਜਿਹੜਾ ਸੂਟ ਇਹ ਬਣ ਕੇ ਰੈਡੀ ਹੋਇਆ ਆ। ਇਹਦੇ ਨਾਲ ਆਪਾਂ ਫਰਸ਼ੀ ਜਿਹੜੀ ਆ ਸਲਵਾਰ ਰੈਡੀ ਕੀਤੀ ਹੈ ਜੀ। ਆਪਾਂ ਸਲਵਾਰ ਨੂੰ ਜਿਹੜੀ ਆ ਸੂਟ ਨਾਲ ਦੀ ਪਾਈਪਿੰਗ ਦਿੱਤੀ ਹੈ ਜੀ। ਇਹਦੇ ਨਾਲ ਆਪਾਂ ਪਿਓਰ ਔਰਗੈਂਜ਼ਾ ਦਾ ਦੁਪੱਟਾ ਰੱਖਿਆ ਹੈ ਜੀ ਤੇ ਉਹਨੂੰ ਆਪਾਂ ਮਲਟੀ ਸ਼ੇਡਸ ਦੀ ਜਿਹੜੀ ਆ ਲੇਸ ਡਾਈ ਕਰਵਾ ਕੇ ਆਪਾਂ ਫਿਨਿਸ਼ਿੰਗ ਦਿੱਤੀ ਹੈ ਜੀ। ਬਹੁਤ ਹੀ ਸੋਹਣਾ ਇਹ ਸੂਟ ਬਣ ਕੇ ਰੈਡੀ ਹੋਇਆ ਹੈ ਜੀ। ਬਹੁਤ ਪਿਆਰਾ ਸੂਟ। ਅਗਰ ਤੁਹਾਨੂੰ ਪਸੰਦ ਆਉਂਦਾ ਹੈ, ਤੁਸੀਂ ਸਕਰੀਨਸ਼ਾਟ ਲੈ ਕੇ ਸਾਡੇ ਕੋਲ ਆਰਡਰ ਪਲੇਸ ਕਰ ਸਕਦੇ ਹੋ। ਜਿਵੇਂ ਤੁਸੀਂ ਪਹਿਲਾ ਸੂਟ ਦੇਖਿਆ, ਇਸ ਤਰ੍ਹਾਂ ਤੁਸੀਂ ਕੋਈ ਵੀ ਪ੍ਰਿੰਟ ਸੂਟ ਜਿਹੜਾ ਡਿਜ਼ਾਈਨ ਕਰਾ ਸਕਦੇ ਹੋ। ਜਿਵੇਂ ਗ੍ਰੇ ਵਾਲਾ ਸੂਟ ਸੀ, ਤੁਸੀਂ ਕਿਸੇ ਵੀ ਪ੍ਰਿੰਟ ਨਾਲ ਉਹ ਕੰਮ ਜਿਹੜਾ ਵਾ ਤੁਸੀਂ ਉਹ ਡਿਜ਼ਾਈਨ ਸਾਡੇ ਕੋਲ ਬਣਵਾ ਸਕਦੇ ਹੋ। ਇਹਦੇ 'ਚ ਮੈਂ ਤੁਹਾਨੂੰ ਦੱਸਾਂਗੀ, ਇਹ ਹੈਗੀ ਹੈ ਜੀ ਕਰੇਪ, ਕਰੇਪ ਦੀ ਸ਼ਰਟ ਰਹੇਗੀ ਜੀ। ਜਿਵੇਂ ਮੈਂ ਲਾਸਟ ਵੀਡੀਓ ਆਪਣੀ ਬਣਾਈ ਸੀ, I think ਤੁਸੀਂ ਵੇਖੀ ਹੈ ਕਿ ਨਹੀਂ ਵੇਖੀ। ਇਹ ਕਰੇਪ ਦਾ ਫੈਬਰਿਕ ਹੈ ਜੀ, ਬਹੁਤ ਸੋਹਣਾ ਫੈਬਰਿਕ ਹੈ, ਬਹੁਤ ਹੀ ਫਲੋਈ ਜਿਹਾ ਫੈਬਰਿਕ ਹੈ, ਬਹੁਤ ਹੀ ਸੋਹਣਾ ਫੈਬਰਿਕ। ਠੀਕ ਹੈ ਜੀ, ਦੇਖੋ ਇਹ ਸ਼ਰਟ ਕਰੇਪ ਦੀ ਹੈ। ਇਹਦੇ ਨਾਲ ਆਪਾਂ ਕਰੇਪ ਦੀ ਹੀ ਬਾਟਮ ਰੱਖੀ ਹੈ ਕਰੀਮ ਕਲਰ ਦੀ, ਬਹੁਤ ਸੋਹਣੀ। ਉਹਦੇ ਆਪਾਂ ਸ਼ਰਟ ਚੋਂ ਕਲਰ ਕੱਢ ਕੇ ਬਹੁਤ ਸੋਹਣਾ ਆਪਾਂ ਕੰਮ ਕੀਤਾ ਹੈ ਜੀ। ਪੌਂਚਿਆਂ ਤੇ ਕੰਮ ਕੀਤਾ ਹੈ ਤੇ ਨਾਲ ਆਪਾਂ ਸਲੀਵਸ ਵਾਸਤੇ ਵੀ ਕੰਮ ਕੀਤਾ ਹੈ ਕਿ ਜਿਵੇਂ ਮੈਂ ਤੁਹਾਨੂੰ ਯੈਲੋ ਦਿਖਾਇਆ, ਉਵੇਂ ਹੀ ਇਹਦੇ ਤੇ ਕੰਮ ਆਏਗਾ। ਉਹਦੇ ਆਪਾਂ ਪੌਂਚਿਆਂ ਤੇ ਕੰਮ ਨਹੀਂ ਸੀ ਕੀਤਾ, ਇਹਦੇ ਪੌਂਚਿਆਂ ਤੇ ਕੰਮ ਹੈ ਜੀ ਔਰ ਇਹਦੀ ਸਲੀਵਸ ਤੇ ਕੰਮ ਹੈ ਜੀ। ਠੀਕ ਹੈ ਜੀ, ਬਹੁਤ ਹੀ ਸੋਹਣਾ ਇਸ ਤਰ੍ਹਾਂ ਸਟ੍ਰੇਟ ਦੇ ਹਿਸਾਬ ਨਾਲ ਜਿਹੜਾ ਹੈ ਇਹ ਬਣੇਗੀ ਬਾਟਮ। ਇਹਦੇ ਨਾਲ ਟੈਬੀ ਚੈੱਕ ਦਾ ਜਿਹੜਾ ਆ ਕਰੀਮ ਦੁਪੱਟਾ ਆਪਾਂ ਰੈਡੀ ਕੀਤਾ ਹੈ ਜੀ। ਸੂਟ ਨਾਲ ਦੀ ਜਿਹੜੀ ਲੇਸ ਦੇ ਕੇ ਉਹਨੂੰ ਆਪਾਂ ਪਿੰਚਿੰਗ ਦਿੱਤੀ ਹੈ ਜੀ। ਬਹੁਤ ਹੀ ਸੋਹਣਾ ਸੂਟ। ਅਗਰ ਤੁਹਾਨੂੰ ਪਸੰਦ ਆਉਂਦਾ ਹੈ, ਤੁਸੀਂ ਸਾਡੇ ਕੋਲ ਇਹਦਾ ਆਰਡਰ ਪਲੇਸ ਕਰ ਸਕਦੇ ਹੋ। ਸਾਡਾ ਨੰਬਰ ਨੋਟ ਕਰ ਲਓ ਜੀ, eight two eight three eight eight nine zero one, ਤੇ ਇਹ ਸਾਡਾ WhatsApp ਹੈ। ਤੁਸੀਂ ਸਕਰੀਨਸ਼ਾਟ ਲੈ ਕੇ ਸਾਡੇ WhatsApp ਤੇ ਤੁਸੀਂ ਮੈਸੇਜ ਕਰਨਾ ਹੈ ਤੇ ਆਪਣਾ ਆਰਡਰ ਪਲੇਸ ਕਰਨਾ ਹੈ। ਤੇ ਇਸੇ ਤਰ੍ਹਾਂ ਆਪਾਂ ਆਪਣਾ ਵੀਡੀਓ ਐਂਡ ਕਰਦੇ ਹਾਂ। ਓਕੇ ਜੀ, thank you.